ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਟਰੈਕਟਰ ਸੇਲ ਕੀਤਾ ਜੀ ਪੰਜ ਸੌ ਪਝੱਤਰ ਸਰਪੰਚ, ਉੱਚੀ ਟੈਂਕੀ ਵਾਲਾ ਟਰੈਕਟਰ ਆ। ਤੇ ਵੀਰ ਆਏ ਬੜੀ ਦੂਰੋਂ ਆ, ਦੁਪਹਿਰ ਲੱਗੀ ਸੀ। ਦੁਪਹਿਰ ਦੇ ਵਿੱਚ ਇਹ ਆ ਕਿ ਦੁਪਹਿਰ ਮਾਰ ਕੀਤੀ ਤੇ ਵੀਰਾਂ ਨੂੰ ਟਰੈਕਟਰ ਪਸੰਦ ਆ ਗਿਆ। ਇਹ ਜਾਣ ਲੱਗਾ। ਕਿਹੜਾ ਏਰੀਆ ਵੀਰ ਆਪਣਾ?
ਰਾਇਆਤਲ ਬਾਈ, ਅਟਾਰੀ ਬਾਰਡਰ ਕੋਲ।
ਅਟਾਰੀ ਬਾਰਡਰ ਕੋਲ ਚੱਲਿਆ ਜੀ ਟਰੈਕਟਰ। ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਵਧੀਆ।
ਤੇ ਟਰੈਕਟਰ ਜਿੱਦਾਂ ਤੁਹਾਨੂੰ ਦੱਸਿਆ ਸੀ ਉਦਾਂ ਨਿਕਲਿਆ ਕਿ ਕੋਈ ਫਰਕ ਨਿਕਲਿਆ?
ਹਾਂਜੀ ਹਾਂਜੀ, ਨਹੀਂ ਨਹੀਂ, ਪੂਰਾ ਉਦਾਂ ਦਾ ਜੀ।
ਵਾਹ ਵੂ ਕੇ ਕਰ ਲਿਆ ਚੈੱਕ?
ਹਾਂਜੀ, ਕਰ ਲਿਆ, ਤਸੱਲੀ ਕੀਤੀ ਪੂਰੀ।
ਪੂਰੀ ਤਸੱਲੀ ਕਰ ਲਈ ਹੈ?
ਪੂਰੀ ਪੂਰੀ ਮੈਂ
ਪੈਸਿਆਂ ਦਾ ਲੈਣ ਦੇਣ ਕਰ ਲਿਆ?
ਕਰ ਲਿਆ ਜੀ।
ਠੀਕ ਆ।
ਹਾਂਜੀ।
ਲਿਖਤ ਪੜਤ ਵੀ ਕਰ ਲਿਓ।
ਹਾਂਜੀ, ਲਿਖਤ ਪੜਤ ਪਹਿਲਾਂ ਤੇ।
ਬਾਕੀ ਜੋ ਕੁਛ ਵੀਰੇ ਆਪਾਂ ਦੱਸਿਆ ਹੈ ਠੀਕ ਉਹਨਾਂ ਦਾ,
ਜਿੱਦਾਂ ਦਾ ਵੀ
ਹਾਂਜੀ ਹਾਂਜੀ, ਉਹਨਾਂ ਪੂਰਾ ਵਧੀਆ ਤੇ।
ਕਿਉਂਕਿ ਕਈ ਵਾਰ ਆਪਾਂ ਵੀਡੀਓ ਵਾਡੀਓ ਪਾ ਦਿੰਦੇ ਟਾਈਮ।
ਟਰੈਕਟਰ, ਹਾਂਜੀ ਹਾਂਜੀ, ਫੋਟੋਆਂ ਤੇ ਪਸੰਦ ਆਉਂਦਾ ਤਾਂ ਹੀ ਤੁਹਾਨੂੰ ਦੁਪਹਿਰ।
ਰੰਗ ਰੁੰਗ ਤੁਸੀਂ ਦੱਸੋ, ਜਿਹੜੀ ਚੀਜ਼ ਰੰਗ ਬਾਰੇ ਦੱਸੀ ਉਦਾਂ ਦਾ ਹੀ ਆ ਕਿ ਫਰਕ ਹੈਗਾ ਕੋਈ?
ਮੈਂ ਨਾ ਪੂਰਾ ਉੱਦਾਂ ਹੀ ਆ ਜੀ, ਕੋਈ ਇੱਕ ਉੱਨੀ ਇੱਕੀ ਦਾ ਫਰਕ ਵੀ ਨਹੀਂ ਹੈਗਾ।
ਕਿਉਂ ਇਹ ਵੀਰਾਂ ਨੂੰ ਪੁੱਛ ਲਓ, ਦੁਪਹਿਰ ਮਾਰ ਕਈ ਵੀਰ
ਹਾਂਜੀ
ਵੀਰ ਟਰੈਕਟਰ ਚੈੱਕ ਕਰਦੇ ਆ।
ਫੋਨ ਤੇ ਜਾਂ ਕਮੈਂਟ ਕਰ ਦਿੰਦੇ ਆ, ਤੇ ਵੀਰ ਦੂਰੋਂ ਆਏ ਆ ਤੇ ਪਤਾ ਲੱਗਦਾ ਜਦੋਂ ਦੂਰ ਗਰਮੀ 'ਚ ਜਾਈਏ ਤੇ ਮੰਨ ਲਓ ਵੀ ਇੱਕ ਥੋੜਾ ਜਿਹਾ ਸੌਖਾ ਕਰ ਦਈਦਾ ਬੰਦਾ ਵੀਡੀਓ ਪਾ ਦਿੰਦਾ ਜਦੋਂ।
ਹਾਂਜੀ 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 ਹਾਂਜੀ
ਤੇ ਇਹ ਆ ਵੀ ਜੋ ਕੁਛ ਹੁੰਦਾ ਆਪਾਂ ਤਾਂ ਉਹ ਦੱਸਿਆ, ਤੇ ਬਾਕੀ ਵੀਰਾਂ ਨੇ ਤਸੱਲੀ ਕਰ ਲਈ ਆਪਣੀ।
ਖੋ ਜੀ ਵਗਦੇ ਦੀ ਵੀਡੀਓ ਆਪਾਂ ਚਲਾ ਦੇਣੀ ਉੱਤੇ।
ਹਾਂਜੀ, ਵਾਹ ਕੇ ਵੇਖ ਲਿਆ ਜੀ, ਬਹੁਤ ਵਧੀਆ।
ਹਾਂ, ਦੋ ਚਾਬੀ ਵੀਰ ਨੂੰ। ਆਹ ਵੇਖੋ, ਤੁਹਾਨੂੰ ਵਧਾਈਆਂ ਹੋਣ ਵੀਰ ਜੀ ਬਹੁਤ ਬਹੁਤ।
ਵਧਾਈਆਂ ਹੋਣ ਫਿਰ।
ਤੇ ਆਹ ਵੇਖੋ, ਟਰੈਕਟਰ ਬਹੁਤ ਹੀ ਚੰਗਾ ਸੀ ਤੇ ਵੀਰਾਂ ਨੇ ਖਰੀਦ ਲਿਆ ਵਾ। ਠੀਕ ਆ ਜੀ, ਵੀਡੀਓ ਸ਼ੇਅਰ ਕਰ ਦਿਓ ਜੀ।